ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। shiromani akali dal ਦੇ ਮੈਂਬਰ ਆਫ ਪਾਰਲੀਮੈਂਟ ਬੀਬੀ ਹਰਸਿਮਰਤ ਕੌਰ ਨੇ ਕੱਲ ਪਾਰਲੀਮੈਂਟ ਦੇ ਵਿੱਚ ਇੱਕ ਸਪੀਚ ਦਿੱਤੀ ਹੈ, ਜਿਹਦੇ ਵਿੱਚ ਕਿ ਉਹਨਾਂ ਨੇ ਸਿੱਖ ਤੇ ਹਿੰਦੂ ਕਮਿਊਨਿਟੀਜ਼ ਦੇ ਵਿੱਚ ਦਰਾਰ ਲਿਆਉਣ ਦੀ, ਮਿਸਟਰਸਟ ਲਿਆਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਹੈ। ਇਹ ਸਪੀਚ ਸੋਸ਼ਲ ਮੀਡੀਆ ਦੇ ਵਿੱਚ ਅਵੇਲੇਬਲ ਹੈ, ਖਾਸ ਕਰ ਲਿਵਿੰਗ ਮੀਡੀਆ ਚੈਨਲ ਦੇ ਵਿੱਚ। ਉਹਦਾ ਟੌਪਿਕ ਹੈ ਅਸੀਂ ਸਿੱਖ ਹਾਂ ਹਿੰਦੂ ਨਹੀਂ। ਮੈਂ ਤੁਹਾਨੂੰ ਸਭ ਨੂੰ ਗੁਜ਼ਾਰਿਸ਼ ਕਰਾਂਗਾ ਆਪਣੇ ਵੀਰਾਂ ਨੂੰ ਕਿ ਉੱਥੇ ਉਹਨੂੰ ਦੇਖ ਲਿਓ। ਲੰਬੀ ਸਪੀਚ ਹੈ ਛੇ ਮਿੰਟ ਦੀ, ਪਰ ਮੈਂ ਉਹਦੇ ਵਿੱਚ ਕੁਝ ਚੀਜ਼ਾਂ ਜੋ ਸਿੱਖ ਕਮਿਊਨਿਟੀ ਦੇ ਬਾਰੇ ਬੀਬਾ ਜੀ ਨੇ ਕਹੀਆਂ ਨੇ, ਉਹਨਾਂ ਦੇ ਬਾਰੇ ਜ਼ਿਕਰ ਕਰਾਂਗਾ। ਉਹਨਾਂ ਨੇ ਇਹ ਕਿਹਾ ਕਿ ਸਰਕਾਰ ਨੇ ਗੁਰਦੁਆਰਾ ਮੰਗੂ ਮਠ, ਗੁਰਦੁਆਰਾ ਗਿਆਨ ਗੋਥਰੀ ਤੇ ਗੁਰਦੁਆਰਾ ਡੋਂਗਮਾਰ ਨੂੰ ਡਿਮੋਲਿਸ਼ ਕਰ ਦਿੱਤਾ ਹੈ। ਫਿਰ ਉਹਨਾਂ ਨੇ ਇਹ ਕਿਹਾ ਕਿ ਤੁਸੀਂ ਸਾਰੇ ਮਾਈਨੋਰਿਟੀ ਤੇ ਗੁਰਦੁਆਰੇ ਜਿਹੜੇ ਨੇ ਉਹਨਾਂ ਨੂੰ ਤੋੜਦੇ ਪਏ ਹੋ। ਫਿਰ ਉਹਨਾਂ ਨੇ ਕਿਹਾ ਕਿ ਪਟਨਾ ਸਾਹਿਬ ਦਾ ਅਸੀਂ ਬੋਰਡ ਚੇਂਜ ਕਰ ਦਿੱਤਾ, ਹਜ਼ੂਰ ਸਾਹਿਬ ਦਾ ਬੋਰਡ ਚੇਂਜ ਕਰ ਦਿੱਤਾ ਤੇ ਫਾਈਨਲੀ ਉਹਨਾਂ ਨੇ ਕਿਹਾ ਕਿ ਹਰਿਆਣਾ ਦੇ ਵਿੱਚ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਤੇ ਉੱਥੇ ਇੱਕ ਦੂਜੀ ਕਮੇਟੀ ਬਣਾਤੀ। ਬੀਬਾ ਜੀ, ਤੁਸੀਂ ਗੱਲਬਾਤ ਕਰ ਰਹੇ ਹੋ ਪਾਰਲੀਮੈਂਟ ਦੇ ਵਿੱਚ, ਇੱਕ ਸਿੱਖ ਕਮਿਊਨਿਟੀ ਦੇ ਰਿਪਰੈਜ਼ੈਂਟੇਟਿਵ ਹੋ, ਘੱਟ ਤੋਂ ਘੱਟ ਆਪਣੇ ਫੈਕਟਸ ਤੇ ਠੀਕ ਕਰ ਲਓ, ਜਾਂ ਫਿਰ ਤੁਹਾਨੂੰ ਫੈਕਟ ਪਤਾ ਨਹੀਂ ਤੇ ਤੁਸੀਂ ਉੱਥੇ ਝੂਠ ਬੋਲ ਰਹੇ ਸੀਗੇ। ਮੈਂ ਸਭ ਤੋਂ ਪਹਿਲੇ ਗੁਰਦੁਆਰਿਆਂ ਦੀ ਗੱਲ ਕਰਨਾ। ਗੁਰਦੁਆਰਾ ਗਿਆਨ ਗੋਥਰੀ ਦੇ ਵਿੱਚ ਜੋ ਵੀ ਹੋਇਆ ਸੀਗਾ, ਜੋ ਟੁੱਟਿਆ, ਜੋ ਡਿਮੋਲੀਸ਼ਨ ਹੋਈ, ਉਹ ਉੱਨੀ ਸੌ ਚੁਰਾਸੀ ਰਾਇਟਸ ਦੇ ਵਿੱਚ ਹੋਈ ਸੀਗੀ ਤੇ ਉਸ ਵੇਲੇ ਉੱਥੇ ਕੁਝ ਪ੍ਰੋਬਲਮਸ ਵੀ ਪਈਆਂ ਸੀਗੀਆਂ। ਉਦੋਂ ਕਾਂਗਰਸ ਦਾ ਰੂਲ ਸੀਗਾ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਉਹਦੇ ਬਾਅਦ ਗੁਰਦੁਆਰਾ ਡੋਂਗਮਾਰ ਦੇ ਵਿੱਚ ਕੋਈ ਐਸਾ ਇਸ਼ੂ ਨਹੀਂ ਹੈ, ਸਿਰਫ ਉਹਦੀ ਜਿਹੜੀ ਏਰੀਆ ਹੈ ਉਹ ਆਰਮੀ ਦੇ ਥੱਲੇ ਆਉਂਦਾ ਹੈ, ਉਹ ਵੀ ਜਿਹੜਾ ਉਹ ਰਿਜ਼ੋਲਵ ਹੋ ਰਿਹਾ, ਪਰ ਉਹਦੇ 'ਚ ਸਾਡਾ ਕੋਈ ਯੋਗਦਾਨ, ਬੀਜੇਪੀ ਦਾ ਕੋਈ ਯੋਗਦਾਨ ਉੱਥੇ ਰਿਹਾ ਨਹੀਂ ਹੈ। ਗੁਰਦੁਆਰਾ ਮੰਗੂ ਮਠ ਸਾਹਿਬ ਉੱਥੇ ਗੁਰਦੁਆਰਾ ਸੀ ਨਹੀਂ, ਇੱਕ ਇੱਕ ਪਵਿੱਤਰ ਸਥਾਨ ਸੀਗਾ ਜਿਹੜਾ ਐਸ ਜੀ ਪੀ ਸੀ ਦੇ ਥੱਲੇ ਨਹੀਂ ਆਉਂਦਾ, ਜਿਹਨੂੰ ਕਿ ਉਹਨਾਂ ਨੇ ਸ਼ਿਫਟ ਕੀਤਾ ਹੈ। ਉਹ ਉਦੋਂ ਜਦੋਂ ਉਹਨਾਂ ਨੇ ਉਸ ਏਰੀਏ ਦੀ ਥੋੜ੍ਹੀ ਜਿਹੀ ਰੈਨੋਵੇਸ਼ਨ ਕੀਤੀ ਹੈ, ਉਹਨੂੰ ਥੋੜ੍ਹਾ ਚੌੜਾ ਕਰਨ, ਸੜਕਾਂ ਚੌੜਾ ਕਰਨੀ ਹੈ, ਉਸ ਵੇਲੇ ਵੀ ਉੱਥੇ ਨਵੀਨ ਪਟਨਾਇਕ ਜੀ ਦੀ ਗਵਰਨਮੈਂਟ ਸੀਗੀ, ਸਾਡਾ ਉੱਥੇ ਕੋਈ ਲੈਣਾ ਦੇਣਾ ਨਹੀਂ ਸੀਗਾ। ਹੁਣ ਆ ਗਈ ਗੱਲ ਤੁਹਾਡੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ। ਬੀਬਾ ਜੀ, ਜਿਹੜਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਐਸ ਜੀ ਪੀ ਸੀ ਤੋਂ ਸੈਪਰੇਟ ਕਰਨਾ ਸੀਗਾ, ਉਹਦਾ ਕੇਸ ਜਦੋਂ ਫਾਈਲ ਹੋਇਆ ਸੀਗਾ, ਉਦੋਂ ਹਰਿਆਣਾ ਦੇ ਵਿੱਚ ਕਾਂਗਰਸ ਦੀ ਗਵਰਨਮੈਂਟ ਸੀਗੀ ਤੇ ਸੈਂਟਰ ਦੇ ਵਿੱਚ ਵੀ ਕਾਂਗਰਸ ਦੀ ਗਵਰਨਮੈਂਟ ਸੀਗੀ। ਉਦੋਂ ਉਹ ਕੇਸ ਫਾਈਲ ਹੋਇਆ ਸੀਗਾ, ਉਸ ਕੇਸ ਨੂੰ ਉਹਨੂੰ ਕਈ ਸਾਲ ਚੱਲਿਆ ਤੇ ਜਦੋਂ ਉਹਦੀ ਡਿਸੀਜਨ ਆਈ ਹੈ ਸੁਪਰੀਮ ਕੋਰਟ ਤੋਂ, ਸਿਰਫ ਉਦੋਂ ਬੀਜੇਪੀ ਗਵਰਨਮੈਂਟ ਜਿਹੜੀ ਸੀਗੀ ਉਹ ਹਰਿਆਣਾ ਦੇ ਵਿੱਚ ਸੀਗੀ। ਸੁਪਰੀਮ ਕੋਰਟ ਦੀ ਦਿੱਤੀ ਹੋਈ ਡਿਸੀਜਨ ਨੂੰ ਅਪਲਾਈ ਕੀਤਾ ਹੈ ਸਿਰਫ ਬੀਜੇਪੀ ਗਵਰਨਮੈਂਟ ਨੇ ਤੇ ਉਹਦੇ ਵਿੱਚ ਹਰਿਆਣਾ ਸਟੇਟ ਗੁਰਦੁਆਰਾ ਪ੍ਰਬੰਧਕ ਪ੍ਰਬੰਧਕ ਕਮੇਟੀ ਜਿਹੜੀ ਬਣਾਈ ਹੈ, ਉਹ ਬੀਜੇਪੀ ਗਵਰਨਮੈਂਟ ਨੇ ਇਨਸ਼ੋਰ ਕੀਤਾ ਕਿ ਉਹ ਪੂਰੀ ਤੇ ਪੂਰੀ ਤਰ੍ਹਾਂ ਦੇ ਨਾਲ ਇੱਕ ਸਿੱਖ ਬਾਡੀ ਹੋਏ। ਬਾਕੀ ਪਟਨਾ ਸਾਹਿਬ ਤੇ ਹਜ਼ੂਰ ਸਾਹਿਬ ਦੇ ਵਿੱਚ ਜੋ ਥੋੜੀ ਬਿਊਰੋਕਰੈਟਿਕ ਇਸ਼ੂ ਸੀਗੇ, ਜਦੋਂ ਜਦੋਂ ਉਹ ਕਿਸੇ ਕਾਰਨ, ਕੋਈ ਮਿਸਅੰਡਰਸਟੈਂਡਿੰਗ ਦੇ ਕਾਰਨ ਆਏ ਨੇ, ਜਿਹੜੇ ਬੋਰਡ ਹੈ ਉਹਨੂੰ ਇੱਕਦਮ ਗਵਰਨਮੈਂਟ ਨੇ ਪੋਲੀਟੀਕਲ ਇੰਟਰਵੈਂਸ਼ਨ ਦੇ ਨਾਲ ਚੇਂਜ ਕਰ ਦਿੱਤਾ ਹੈ। ਸੋ ਇਹ ਸਭ ਕੁਝ ਕਹਿਣਾ ਕਿ ਅਸੀਂ ਇਹ ਕੀਤਾ, ਡਿਮੋਲਿਸ਼ ਕੀਤਾ, ਇਹ ਇਹ ਤੁਹਾਡੀ ਨਾਦਾਨੀ ਹੈ ਜਾਂ ਤੁਹਾਡੇ ਵੱਲੋਂ ਇੱਕ ਸ਼ੜਯੰਤਰ ਹੈ, ਇੱਕ ਮਿਸ ਇਨਫੋਰਮੇਸ਼ਨ ਹੈ, ਇੱਕ ਡਿਸਟਰਸਟ ਪੈਦਾ ਕਰਨ ਦੀ ਕੋਸ਼ਿਸ਼ ਹੈ, ਲੋਕਾਂ ਦੇ ਵਿੱਚ ਹਿੰਦੂ ਤੇ ਸਿੱਖਾਂ ਦੇ ਵਿੱਚ ਦਰਾੜ ਪੈਦਾ ਕਰਨ ਦੀ ਕੋਸ਼ਿਸ਼ ਹੈ, ਜੋ ਕਿ ਬਹੁਤ ਮੰਦਭਾਗੀ ਹੈ ਬੀਬਾ ਜੀ। ਤੁਹਾਡੇ ਕੋਲੋਂ ਇਹ ਉਮੀਦ ਨਹੀਂ ਕੀਤੀ ਜਾ ਸਕਦੀ। ਇਹਦੇ ਇਲਾਵਾ ਤੁਹਾਨੂੰ ਇਹ ਕਦੀ ਤੁਸੀਂ ਇਹ ਨਹੀਂ ਕਿਹਾ, ਅਸੀਂ ਭਾਈਵਾਲ ਰਹੇ ਹਾਂ, ਤੁਸੀਂ ਕਦੀ ਇਹ ਨਹੀਂ ਕਿਹਾ ਕਿ ਕਿੰਨਾ ਕੁ ਕੰਮ ਨਰਿੰਦਰ ਮੋਦੀ ਗਵਰਨਮੈਂਟ ਨੇ ਸਿੱਖਾਂ ਵਾਸਤੇ ਕੀਤਾ ਹੈ। ਹੁਣ ਅਗਰ ਮੈਂ ਉਹਨੂੰ ਗਿਣਾਉਣਾ ਸ਼ੁਰੂ ਕਰਦਾ ਤਾਂ ਬਹੁਤ ਲੰਬਾ ਹੁੰਦਾ ਹੈ। ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਣਾ, ਜੀ ਐਸ ਟੀ ਦਾ ਕੰਮ ਕਰਨਾ, ਸਾਰੇ ਗੁਰੂਆਂ ਦੇ ਵੱਡੇ ਦਿਨ ਮਨਾਉਣੇ, ਵੀਰ ਦ ਵਾਰ ਬਾਲ ਦਿਵਸ ਦੇ ਬਾਰੇ ਗੱਲ ਕਰਨੀ, ਸਾਰਾ ਕੁਝ ਜਿਹੜਾ ਜੋ ਕੁਝ ਹੋ ਸਕਿਆ ਮੋਦੀ ਗਵਰਨਮੈਂਟ ਨੇ, ਪੂਰੇ ਸਾਰੇ ਸਿੱਖ ਜਾਣਦੇ ਨੇ ਕਿ ਨਰਿੰਦਰ ਮੋਦੀ ਜੀ ਸਿੱਖਾਂ ਦੇ ਹਿਤੈਸ਼ੀ ਨੇ, ਸਿੰਘਾਂ ਦਾ ਸਿੱਖਾਂ ਦਾ ਭਲਾ ਚਾਹਣ ਵਾਲੇ ਨੇ, ਪੰਜਾਬ ਦਾ ਭਲਾ ਚਾਹਣ ਵਾਲੇ ਨੇ, ਕਿਉਂਕਿ ਉਹ ਦਿਲ ਤੋਂ ਪੰਜਾਬ ਤੇ ਸਿੱਖਾਂ ਦੇ ਨਾਲ ਪਿਆਰ ਕਰਦੇ ਨੇ। ਤੁਸੀਂ ਇਸ ਪਿਆਰ ਨੂੰ ਖਰਾਬ ਕਰਨ ਵਾਸਤੇ ਕਿਉਂ ਤੁਲੇ ਹੋਏ ਹੋ? ਜਦੋਂ ਦੀ ਬੀਜੇਪੀ ਗਵਰਨਮੈਂਟ ਆਈ ਹੈ, ਉਹਨੇ ਨੈਸ਼ਨਲ ਮਾਈਨੋਰਿਟੀ ਕਮਿਸ਼ਨ ਦੇ ਵਿੱਚ ਜਿਹੜੇ ਚੇਅਰਮੈਨ ਨੇ ਉਹ ਇੱਕ ਸਿੱਖ ਸੰਪੂਰਨ ਸਿੱਖ ਸਰਦਾਰ ਇਕਬਾਲ ਸਿੰਘ ਜੀ ਲਾਲਪੁਰਾ ਨੂੰ ਲਗਾਇਆ ਹੈ। ਇਹ ਗੁਰਦੁਆਰਾ ਗਿਆਨ ਗੋਤਰੀ, ਗੁਰਦੁਆਰਾ ਮੰਗੂ ਮੱਠ ਦੀ ਜਿਹੜੀ ਲੜਾਈ ਹੈ, ਉਹ ਰਿਸਪੈਕਟਿਵ ਸਟੇਟ ਗਵਰਨਮੈਂਟਸ ਦੇ ਨਾਲ ਇਕਬਾਲ ਸਿੰਘ ਜੀ ਲਾਲਪੁਰਾ ਲੜਨ ਦੀ ਕੋਸ਼ਿਸ਼ ਕਰ ਰਹੇ ਨੇ। ਉਹ ਉੱਥੇ ਨਵੀਂ ਜਗ੍ਹਾ ਲੈਣ ਦੀ ਕੋਸ਼ਿਸ਼ ਕਰ ਰਹੇ ਨੇ। ਸਭ ਕੁਝ ਰੀਸਰੈਕਟ ਕਾਫੀ ਕੁਝ ਹੋ ਗਿਆ, ਥੋੜ੍ਹਾ ਰਹਿ ਗਿਆ, ਉਹ ਵੀ ਹੋ ਜਾਏਗਾ। ਫਿਰ ਉਹਨਾਂ ਨੇ ਆਨੰਦ ਮੈਰਿਜ ਐਕਟ ਨੂੰ ਲਗਾਉਣ ਦੀ ਕੋਸ਼ਿਸ਼ ਕੀਤੀ। ਸਿੱਖਾਂ ਨੂੰ ਜਿਹੜਾ ਐਗਜ਼ਾਮੀਨੇਸ਼ਨਸ ਦੇ ਵਿੱਚ ਕਿਰਪਾਨ ਨਹੀਂ ਲੈ ਕੇ ਜਾ ਸਕਦੇ, ਅਸੀਂ ਆਪਣੇ ਆਈਟਮਸ ਆਫ ਫੇਥ ਨਹੀਂ ਲੈ ਕੇ ਜਾ ਸਕਦੇ, ਉਹਦੇ ਬਾਰੇ ਉਹਨਾਂ ਨੇ ਚਿੱਠੀਆਂ ਲਿਖੀਆਂ। ਬਹੁਤ ਜ਼ਿਆਦਾ ਕੰਮ ਕੀਤਾ ਇਕਬਾਲ ਸਿੰਘ ਜੀ ਲਾਲਪੁਰਾ ਨੇ ਸਿੱਖ ਕਮਿਊਨਿਟੀ ਵਾਸਤੇ, ਸਿਰਫ ਪੰਜਾਬ ਨਹੀਂ ਪੂਰੀ ਵਰਲਡ ਵਾਈਡ ਸਿੱਖ ਕਮਿਊਨਿਟੀ, ਜਿਹਦੀ ਕਿ ਉਹਨਾਂ ਨੂੰ ਬਹੁਤ ਸਰਾਹਨਾ ਕੀਤੀ ਜਾਂਦੀ ਹੈ। ਸਿਰਫ ਤੁਹਾਨੂੰ ਤੇ ਤੁਹਾਡੀ ਪਾਰਟੀ ਨੂੰ ਉਹ ਨਜ਼ਰ ਨਹੀਂ ਆਉਂਦਾ। ਹੁਣ ਤੁਸੀਂ ਇਹ ਦੇਖੋ ਤੁਸੀਂ ਕੀ ਕੀਤਾ। ਤੁਸੀਂ ਬਿੱਲਸ ਪਾਸ ਕਰਾ ਕੇ ਸਿੱਖ ਕਮਿਊਨਿਟੀ ਜਿਹੜੀ ਐਡੀ ਵੱਡੀ ਹੈ ਉਹਦੇ ਵਿੱਚੋਂ ਸਹਿਜਧਾਰੀਆਂ ਨੂੰ ਬਾਹਰ ਕਰ ਦਿੱਤਾ, ਉਹਦੇ ਵਿੱਚੋਂ ਜਿਹਨੂੰ ਤੁਸੀਂ ਪਤਿਤ ਬੁਲਾਉਂਦੇ ਉਹਨਾਂ ਨੂੰ ਬਾਹਰ ਕਰਕੇ ਛੋਟੀ ਜਿਹੀ ਕਮਿਊਨਿਟੀ ਬਣਾ ਕੇ ਉਹਨੂੰ ਰੱਖ ਦਿੱਤਾ। ਸਿੱਖ ਪ੍ਰੋਪੋਗੇਸ਼ਨ, ਜਿਹੜੇ ਸਿੱਖ ਫੇਥ ਦੀ ਪ੍ਰੋਪੋਗੇਸ਼ਨ ਹੈ, ਉਹ ਤੁਸੀਂ ਪ੍ਰੋਪੋਗੇਸ਼ਨ ਠੀਕ ਤਰ੍ਹਾਂ ਨਹੀਂ ਕਰ ਕਰਨ ਦੇ ਰਹੇ। ਜਿਹੜਾ ਪੰਜਾਬ ਦਾ ਇਥੋਸ ਹੈ ਕਿ ਪੰਜਾਬ ਵਸਦਾ ਗੁਰੂਆਂ ਦੇ ਨਾਂ 'ਤੇ, ਜਿਹਦੇ ਵਿੱਚ ਕਿ ਸਾਰੇ ਹਿੰਦੂ ਜਿਹੜੇ ਨੇ ਉਹ ਇਕੁਅਲੀ ਸ਼ਰਧਾ ਰੱਖਦੇ ਨੇ ਸਿੱਖ ਗੁਰੂਆਂ ਦੇ ਵਾਸਤੇ, ਉਹ ਸ਼ਰਧਾ ਦੀ ਤੁਸੀਂ ਕੋਈ ਕੀਮਤ ਨਹੀਂ ਪਾਉਂਦੇ। ਤੁਸੀਂ ਸ਼੍ਰੀ ਅਕਾਲ ਤਖਤ ਦੇ ਜਥੇਦਾਰ ਨੂੰ ਆਪਣੀ ਮਨਮਰਜ਼ੀ ਦੇ ਨਾਲ ਕਦੀ ਲਗਾ ਦਿੰਦੇ ਹੋ, ਕਦੀ ਉਤਾਰ ਦਿੰਦੇ ਹੋ। ਕਦੀ ਬੀਬਾ ਜੀ ਦੇਖਿਆ ਤੁਸੀਂ ਕ੍ਰਿਸਚੀਅਨਿਟੀ ਦੇ ਪੋਪ ਨੂੰ ਕਿਹਨੂੰ ਕਿਸੇ ਨੂੰ ਉਤਾਰਦੇ ਹੋਏ, ਜਾਂ ਜੈਨ ਜਾਂ ਬੁੱਧਿਸਟ ਧਰਮ ਦੇ ਜਿਹੜੇ ਉਹਨਾਂ ਦੇ ਸੰਤ ਮਹਾਤਮਾ ਨੇ ਉਹਨਾਂ ਨੂੰ ਸਾਈਡ ਦੇ ਉੱਤੇ ਕਰਦੇ ਹੋਏ? ਤੁਸੀਂ ਤੇ ਇਹਨੂੰ ਆਪਣੇ ਘਰ ਦਾ ਇੱਕ ਹਿੱਸਾ ਬਣਾ ਲਿਆ ਕਿ ਜਿਹਦਾ ਜਦੋਂ ਜੀ ਕੀਤਾ ਕਿ ਜੇ ਕਿਸੇ ਨੂੰ ਲਗਾਤਾ, ਕਿਸੇ ਨੂੰ ਉਤਾਰਤਾ। ਬੀਬਾ ਜੀ, ਜਿੰਨਾ ਕੁ ਤੁਹਾਡੇ ਪਰਿਵਾਰ ਨੇ ਸਿੱਖ ਸਿੱਖ ਪੰਥ ਦੇ ਨਾਲ, ਸਿੱਖਾਂ ਦੇ ਨਾਲ ਧੋਖਾ ਕੀਤਾ ਹੈ, ਜਿੰਨਾ ਕੁ ਤੁਸੀਂ ਸਾਡੇ ਪੰਥ ਨੂੰ, ਸਾਡੇ ਰਿਲੀਜਨ ਨੂੰ ਵੀਕਨ ਕੀਤਾ ਹੈ, ਮੇਰੇ ਖਿਆਲ ਇਤਿਹਾਸ ਦੇ ਵਿੱਚ ਕਿਸੇ ਨੇ ਨਹੀਂ ਕੀਤਾ ਹੋਏਗਾ, ਮੁਗਲਾਂ ਨੇ ਵੀ ਨਹੀਂ ਕੀਤਾ ਹੋਏਗਾ। ਸੋ ਮੈਂ ਤੁਹਾਨੂੰ ਇਹੋ ਹੀ ਗੁਜ਼ਾਰਿਸ਼ ਕਰਨਾ ਕਿ ਤੁਸੀਂ ਝੂਠ ਨਾ ਬੋਲਿਆ ਕਰੋ ਅਤੇ ਲੋਕਾਂ ਦੇ ਵਿੱਚ ਦਰਾੜ ਲਿਆਉਣ ਦੀ ਕੋਸ਼ਿਸ਼ ਨਾ ਕਰੋ। ਸਿੱਖ ਹਿੰਦੂ ਕਮਿਊਨਿਟੀ ਜਿਹੜੀ ਹੈ, ਉਹਦਾ ਨੌ ਮਾਸ ਦਾ ਰਿਸ਼ਤਾ ਹੈਗਾ ਪੰਜਾਬ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ। ਸਿੱਖ ਜਿਹੜੇ ਨੇ ਉਹ ਕਿਸੇ ਨਾਲ ਉਹ ਲੜਾਈ ਝਗੜਾ ਨਹੀਂ ਕਰਦੇ, ਸਿਰਫ ਰਾਈਟੀਅਸ ਅਤੇ ਜਸਟਿਸ ਦੇ ਨਾਲ ਉਹ ਚੱਲਦੇ ਨੇ। ਇਹ ਜਿਹੜੀ ਤੁਸੀਂ ਦਰਾੜਾਂ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੇ ਹੋ, ਜਿਹੜਾ ਸਾਨੂੰ ਇੱਕ ਐਸੇ ਰਸਤੇ 'ਚ ਲੈ ਕੇ ਜਾਣਾ ਚਾਹੁੰਦੇ ਹੋ, ਵਾਇਲੈਂਸ ਦੇ ਰਸਤੇ ਦੇ ਵਿੱਚ, ਇਹ ਠੀਕ ਨਹੀਂ ਹੈ। ਅਗਰ ਤੁਸੀਂ ਪੋਲੀਟਿਕਸ ਕਰਨੇ ਨੇ ਤਾਂ ਡਿਵੈਲਪਮੈਂਟ ਦੇ ਪੋਲੀਟਿਕਸ ਕਰੋ, ਆਪਣੀ ਕਮਿਊਨਿਟੀ ਨੂੰ ਅੱਗੇ ਲੈ ਜਾਣ ਦੇ ਪੋਲੀਟਿਕਸ ਕਰੋ, ਐਟਲੀਸਟ ਕਮਿਊਨਿਟੀ ਦੇ ਮਾਮਲਿਆਂ ਦੇ ਵਿੱਚ ਸਭ ਨੂੰ ਆਪਣੇ ਨਾਲ ਲੈ ਕੇ ਜਾਣ ਦੀ ਕੋਸ਼ਿਸ਼ ਕਰੋ, ਤਾਂ ਕਿ ਅਸੀਂ ਰਲ ਮਿਲ ਕੇ ਜਿਹੜੇ ਸਾਡੇ ਕਮਿਊਨਿਟੀ ਦੇ ਪ੍ਰੋਬਲਮਸ ਨੇ ਉਹਨਾਂ ਨੂੰ ਸੌਰਟ ਆਊਟ ਕਰੀਏ। ਰਾਜਨੀਤੀ ਵਾਸਤੇ ਹੋਰ ਬੜੇ ਇਸ਼ੂਜ਼ ਨੇ, ਉਹਨਾਂ ਇਸ਼ੂਜ਼ ਦੇ ਵਿੱਚ ਅਸੀਂ ਇੱਕ ਦੂਸਰੇ ਦੇ ਨਾਲ ਜਿਸ ਤਰੀਕੇ ਦੇ ਨਾਲ ਪੇਸ਼ ਆ ਜਾਵਾਂਗੇ, ਪਰ ਇਸ ਤਰੀਕੇ ਨਾਲ ਨਫ਼ਰਤ ਫੈਲਾਣੀ ਪੰਜਾਬ ਦੇ ਵਿੱਚ ਅਤੇ ਡਿਵਾਈਸਿਵਨੈਸ ਲੈ ਕੇ ਆਉਣੀ, ਇਹ ਠੀਕ ਨਹੀਂ ਹੈ। ਬੀਬਾ ਜੀ, ਮੈਂ ਤੁਹਾਨੂੰ ਗੁਜ਼ਾਰਿਸ਼ ਕਰਨਾ, ਤੁਹਾਨੂੰ ਰਿਕੁਐਸਟ ਕਰਨਾ ਕਿ ਇਸ ਤਰੀਕੇ ਦੇ ਜਿਹੜੇ ਬਿਆਨ ਨੇ ਉਹ ਪਾਰਲੀਮੈਂਟ ਵਿੱਚ ਦੇ ਕੇ ਪੂਰੀ ਐਨਵਾਇਰਮੈਂਟ ਨੂੰ, ਪੂਰੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।